Sikh itihas ਨੂੰ ਕਿਸ ਤਰ੍ਹਾਂ ਕਈ ਲੇਖਕਾਂ ਨੇ ਤੋੜ ਮਰੋੜ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਇਸੇ ਤਰ੍ਹਾਂ ਦੀ ਇਹ ਕਹਾਣੀ ਹੈ ਅਤੇ ਇਸ ਦੀ ਜੋ ਅਸਲ ਸੱਚਾਈ ਹੈ ਉਸ ਦੇ ਬਾਰੇ ਵੀ ਅਸੀਂ ਤੁਹਾਨੂੰ ਅੰਤ ਦੇ ਵਿੱਚ ਜ਼ਰੂਰ ਦੱਸਾਂਗੇ। ਸੋ ਹੁਣ ਇਹ ਕਹਾਣੀ ਹੈ ਸੱਤਾ ਤੇ ਬਲਵੰਡ ਦੀ। ਸੱਤਾ ਤੇ ਬਲਵੰਡ ਬਾਰੇ ਇੱਕ ਸਾਖੀ ਬਹੁਤ ਮਸ਼ਹੂਰ ਹੈ ਕਿ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਕਈ ਭੱਟ, ਕਵੀ, ਕੀਰਤਨੀਏ ਤੇ ਢਾਡੀ ਹਾਜ਼ਰ ਰਿਹਾ ਕਰਦੇ ਸਨ। ਇਹਨਾਂ ਵਿੱਚ ਹੀ ਸਨ ਸੱਤਾ ਤੇ ਬਲਵੰਡ, ਦੋ ਰਬਾਬੀ ਜੋ ਗੁਰੂ ਦਰਬਾਰ ਵਿੱਚ ਰਬਾਬ ਵਜਾਇਆ ਕਰਦੇ ਸਨ ਅਤੇ ਕੀਰਤਨ ਕਰਿਆ ਕਰਦੇ ਸਨ। ਇੱਕ ਲੇਖਕ ਦੇ ਮੁਤਾਬਿਕ ਇੱਕ ਵਾਰ ਸੱਤੇ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਮੇਰੀ ਧੀ ਦੀ ਸ਼ਾਦੀ ਹੈ ਤੇ ਜੇ ਗੁਰੂ ਦਰਬਾਰ ਦਾ ਇੱਕ ਦਿਨ ਦਾ ਚੜਾਵਾ ਮੈਨੂੰ ਮਿਲ ਜਾਵੇ ਤਾਂ ਮੈਂ ਆਪਣੀ ਧੀ ਦਾ ਵਿਆਹ ਬੜੀ ਆਸਾਨੀ ਨਾਲ ਕਰ ਸਕਾਂਗਾ। ਗੁਰੂ ਸਾਹਿਬ ਨੇ ਉਸ ਦੀ ਅਰਜ਼ ਕਬੂਲ ਕਰ ਲਈ, ਪਰ ਇਤਫਾਕ ਉਸ ਦਿਨ ਸੰਗਤ ਘੱਟ ਆਈ ਅਤੇ ਚੜਾਵਾ ਘੱਟ ਹੋਇਆ। ਇਸ ਤੇ ਸੱਤਾ ਗੁੱਸੇ ਹੋ ਕੇ ਵਿਗੜ ਗਿਆ ਅਤੇ ਹੋਰ ਰਕਮ ਮੰਗਣ ਲੱਗ ਪਿਆ। ਜਦੋਂ ਗੁਰੂ ਸਾਹਿਬ ਨੇ ਉਸ ਦੀ ਗੱਲ ਨਾ ਮੰਨੀ ਤਾਂ ਸੱਤਾ ਤੇ ਬਲਵੰਡ ਰੁੱਸ ਕੇ ਚਲੇ ਗਏ ਅਤੇ ਫੇਰ ਮੁੜ ਕੇ ਨਾ ਆਏ। ਗੁਰੂ ਸਾਹਿਬ ਦੇ ਬੁਲਾਉਣ ਤੇ ਵੀ ਉਹ ਦਰਬਾਰ ਦੇ ਵਿੱਚ ਹਾਜ਼ਰ ਨਾ ਹੋਏ। ਇੱਕ ਵਾਰ ਤਾਂ ਗੁਰੂ ਸਾਹਿਬ ਖੁਦ ਉਹਨਾਂ ਨੂੰ ਬੁਲਾਉਣ ਗਏ। ਉਹਨਾਂ ਨੇ ਆਉਣਾ ਤਾਂ ਕੀ ਸੀ, ਉਲਟਾ ਉਹਨਾਂ ਨੇ ਤਾਂ ਗੁਰੂ ਨਾਨਕ ਸਾਹਿਬ ਦੀ ਸ਼ਾਨ ਵਿੱਚ ਵੀ ਇਹ ਆਖ ਕੇ ਗੁਸਤਾਖੀ ਕੀਤੀ ਕਿ ਜੇਕਰ ਮਰਦਾਨਾ ਕੀਰਤਨ ਨਾ ਕਰਦਾ ਤਾਂ ਗੁਰੂ ਨਾਨਕ ਸਾਹਿਬ ਨੂੰ ਵੀ ਕਿਸੇ ਨੇ ਜਾਣਨਾ ਨਹੀਂ ਸੀ। ਸੱਤਾ ਤੇ ਬਲਵੰਡ ਦੀ ਇਹ ਹਿਮਾਕਤ ਵੇਖ ਕੇ ਗੁਰੂ ਸਾਹਿਬ ਵਾਪਿਸ ਮੁੜ ਆਏ। ਦੂਜੇ ਪਾਸੇ ਗੁਰੂ ਦਰਬਾਰ ਦਾ ਕੰਮ ਪਹਿਲਾਂ ਵਾਂਗ ਹੀ ਚੱਲਦਾ ਰਿਹਾ। ਗੁਰੂ ਸਾਹਿਬ ਨੇ ਸੰਗਤਾਂ ਨੂੰ ਸਮਝਾਇਆ ਕਿ ਸਿੱਖ ਪੰਥ ਇਤਿਹਾਦ ਹੈ ਅਤੇ ਇਸ ਵਿੱਚ ਕੋਈ ਸ਼ਖਸ ਵਧੇਰੇ ਅਹਿਮ ਜਾਂ ਘੱਟ ਨਹੀਂ ਹੈ। ਐਸਾ ਕੋਈ ਵੀ ਸ਼ਖਸ ਨਹੀਂ ਹੈ ਜਿਸ ਬਿਨਾਂ ਪੰਥ ਦਾ ਕਾਫਲਾ ਰੁਕ ਜਾਵੇ। ਗੁਰੂ ਸਾਹਿਬ ਨੇ ਹੁਣ ਕੀਰਤਨ ਦੀ ਸੇਵਾ ਭਾਈ ਹਰੀਰਾਮ, ਭਾਈ ਗੁਰਸ਼ਰਨ ਅਤੇ ਭਾਈ ਸਾਹਿਬ ਰਾਮ ਨੂੰ ਸੌਂਪ ਦਿੱਤੀ। ਇਹ ਤਿੰਨ ਬਹੁਤ ਸੋਹਣਾ ਕੀਰਤਨ ਕਰਨ ਲੱਗ ਪਏ। ਸੰਗਤਾਂ ਨੂੰ ਹੌਲੀ-ਹੌਲੀ ਇਹ ਵੀ ਭੁੱਲ ਗਿਆ ਕਿ ਸੱਤਾ ਤੇ ਬਲਵੰਡ ਦੀ ਕਦੇ ਹੋਂਦ ਵੀ ਸੀ। ਉਧਰ ਸੱਤਾ ਤੇ ਬਲਵੰਡ ਦੀ ਆਕੜ ਬੜੀ ਛੇਤੀ ਹੀ ਖਤਮ ਹੋ ਗਈ। ਉਹਨਾਂ ਦੋਨਾਂ ਦੇ ਘਰਾਂ ਦਾ ਖਰਚਾ ਗੁਰੂ ਦਰਬਾਰ ਵਿੱਚੋਂ ਮਿਲਦੀ ਭੇਟਾਂ ਦੇ ਨਾਲ ਹੀ ਚੱਲਦਾ ਸੀ। ਹੁਣ ਉਹਨਾਂ ਨੂੰ ਰੋਟੀ ਮਿਲਣੀ ਵੀ ਔਖੀ ਹੋ ਗਈ। ਜਦੋਂ ਉਹ ਭੁੱਖੇ ਮਰਨ ਲੱਗੇ ਤਾਂ ਉਹਨਾਂ ਨੇ ਇੱਕ ਸਿੱਖ ਭਾਈ ਲੱਦਾ ਦੇ ਪੈਰ ਫੜੇ ਅਤੇ ਉਹਨਾਂ ਦੇ ਰਾਹੀਂ ਗੁਰੂ ਸਾਹਿਬ ਤੋਂ ਮਾਫੀ ਮੰਗੀ। ਜਦੋਂ ਗੁਰੂ ਸਾਹਿਬ ਨੇ ਉਹਨਾਂ ਨੂੰ ਮਾਫ ਕਰ ਦਿੱਤਾ ਤਾਂ ਉਹ ਖੁਦ ਦਰਬਾਰ ਦੇ ਵਿੱਚ ਹਾਜ਼ਰ ਹੋਏ ਅਤੇ ਸੰਗਤਾਂ ਤੋਂ ਵੀ ਵਾਰ-ਵਾਰ ਮਾਫੀ ਮੰਗੀ। ਸੱਤਾ ਤੇ ਬਲਵੰਡ ਦੀ ਇੱਕ ਵਾਰ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਦਰਜ ਹੈ। ਸੱਤਾ ਤੇ ਬਲਵੰਡ ਗੁਰੂ ਦਰਬਾਰ ਦੇ ਬੜੇ ਅਹਿਮ ਦਰਬਾਰੀ ਸਨ। ਬਹੁਤ ਪਿਆਰ ਅਤੇ ਸ਼ਰਧਾ ਦੇ ਨਾਲ ਕੀਰਤਨ ਕਰਿਆ ਕਰਦੇ ਸਨ। ਉਹਨਾਂ ਦੀ ਸ਼ਖਸੀਅਤ ਨੂੰ ਨੀਵਾਂ ਦਿਖਾਉਣ ਦੇ ਵਾਸਤੇ ਕਿਸੇ ਨੇ ਉਹਨਾਂ ਦੇ ਗੁਰੂ ਸਾਹਿਬ ਨਾਲ ਰੁੱਸ ਜਾਣ ਤੇ ਫਿਰ ਮੁਆਫੀ ਮੰਗਣ ਦੀ ਕਹਾਣੀ ਘੜੀ ਸੀ। ਸੱਤਾ ਤੇ ਬਲਵੰਡ ਨੇ ਗੁਰੂ ਗ੍ਰੰਥ ਸਾਹਿਬ ਵਿਚਲੀ ਆਪਣੀ ਵਾਰ ਇੱਕ ਮੁਆਫੀਨਾਮੇ ਵਜੋਂ ਨਹੀਂ ਲਿਖੀ ਸੀ। ਅਜਿਹੀ ਕਹਾਣੀ ਪਹਿਲਾਂ ਹੀ ਜਨਮ ਸਾਖੀਆਂ ਦੇ ਲੇਖਾਂ ਤੇ ਭਾਈ ਮਰਦਾਨਾ ਵਾਸਤੇ ਵੀ ਘੜੀਆਂ ਗਈਆਂ ਸਨ। ਇਸ ਤਰ੍ਹਾਂ ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਕਈ ਲੇਖਕਾਂ ਨੇ ਪੇਸ਼ ਕੀਤਾ ਹੈ। ਸੋ ਸਿੱਖ ਇਤਿਹਾਸ ਨੂੰ ਜਾਣਨ ਦੇ ਲਈ ਤੁਹਾਨੂੰ ਇਹ ਵੀ ਪਰਖ ਕਰਨੀ ਪਵੇਗੀ ਕਿ ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰਨ ਵਾਲਿਆਂ ਦੀਆਂ ਜਿਹੜੀਆਂ ਕਹਾਣੀਆਂ ਅਤੇ ਕਥਾਵਾਂ ਹੈ, ਉਹਨਾਂ ਤੇ ਸੋਚ ਸਮਝ ਕੇ ਭਰੋਸਾ ਕੀਤਾ ਜਾਵੇ। ਸੋ ਸਿੱਖ ਇਤਿਹਾਸ ਵਿੱਚ ਇਸ ਤਰ੍ਹਾਂ ਦੇ ਹੋਰ ਵੀ ਤੁਹਾਨੂੰ ਕਾਫੀ ਕਿੱਸੇ ਮਿਲਣਗੇ ਜਿਹੜੇ ਕਿ ਸਿੱਖ ਇਤਿਹਾਸ ਨੂੰ ਬਦਨਾਮ ਕਰਨ ਵਾਸਤੇ ਤੋੜ ਮਰੋੜ ਕੇ ਪੇਸ਼ ਕੀਤੇ ਗਏ ਹਨ। ਸੋ ਫੇਰ ਮਿਲਾਂਗੇ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ।